ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਮਸ਼ਹੂਰ ਕਿਤਾਬ ਦੀ ਗੱਲ ਕਰ ਰਹੇ ਹਾਂ, ਰੌਬਰਟ ਕਿਓਸਾਕੀ ਦੀ ਰਿਚ ਡੈਡ ਪੂਅਰ ਡੈਡ। ਸੁਣਿਆ ਹੈ ਇਸਨੇ ਕਾਫੀ ਲੋਕਾਂ ਦੀ ਪੈਸੇ ਬਾਰੇ ਸੋਚ ਬਦਲੀ ਹੈ।
ਹਾਂਜੀ, ਬਿਲਕੁਲ। ਇਹ ਕਿਤਾਬ ਅਸਲ 'ਚ ਨਾ ਬਹੁਤ ਸਾਰੇ ਲੋਕਾਂ ਲਈ ਇੱਕ ਅੱਖਾਂ ਖੋਲ੍ਹਣ ਵਾਲਾ ਤਜਰਬਾ ਰਹੀ ਹੈ।
ਤੇ ਅੱਜ ਆਪਾਂ ਇਸੇ ਦੇ ਮੁੱਖ ਨੁਕਤਿਆਂ ਤੇ ਗੱਲ ਕਰਨੀ ਹੈ। ਦੇਖਣਾ ਹੈ ਕਿ ਇਸ ਦੀ ਜਿਹੜੀ ਵਿੱਤੀ ਸੋਚ ਹੈ, ਉਹ ਅੱਜ ਕਿੰਨੀ ਕੁ ਰੈਲੇਵੈਂਟ ਹੈ।
ਹਾਂਜੀ, ਤੇ ਇਸ ਦੀ ਬੁਨਿਆਦ ਬੜੀ ਦਿਲਚਸਪ ਹੈ। ਦੋ ਪਿਤਾ, ਦੋ ਬਿਲਕੁਲ ਵੱਖਰੀਆਂ ਸੋਚਾਂ।
ਇੱਕ ਪੜ੍ਹੇ ਲਿਖੇ ਸਰਕਾਰੀ ਨੌਕਰੀ ਵਾਲੇ, ਪਰ ਹਮੇਸ਼ਾ ਪੈਸੇ ਦੀ ਤੰਗੀ 'ਚ। ਇਹ ਉਹਨਾਂ ਦੇ ਆਪਣੇ ਪਿਤਾ ਸਨ, ਜਿਨ੍ਹਾਂ ਨੂੰ ਪੂਅਰ ਡੈਡ ਕਹਿੰਦੇ ਨੇ।
ਤੇ ਦੂਜੇ ਪਾਸੇ ਉਹਨਾਂ ਦੇ ਦੋਸਤ ਦੇ ਪਿਤਾ, ਜਿਨ੍ਹਾਂ ਦੀ ਰਸਮੀ ਪੜ੍ਹਾਈ ਘੱਟ ਸੀ, ਪਰ ਉਹ ਇੱਕ ਸਫਲ ਕਾਰੋਬਾਰੀ ਸਨ, ਉਹ ਰਿਚ ਡੈਡ। ਇਹਨਾਂ ਦੋਨਾਂ ਦੀ ਪੈਸੇ ਪ੍ਰਤੀ ਪਹੁੰਚ ਦਾ ਫਰਕ ਹੀ ਸਾਰੀ ਕਿਤਾਬ ਦਾ ਮਤਲਬ ਕੇਂਦਰ ਹੈ।
ਅੱਛਾ, ਤੇ ਸਭ ਤੋਂ ਪਹਿਲਾਂ ਤੇ ਸ਼ਾਇਦ ਸਭ ਤੋਂ ਮਸ਼ਹੂਰ ਸਿਧਾਂਤ ਜਿਹੜਾ ਲੋਕਾਂ ਨੂੰ ਯਾਦ ਰਹਿੰਦਾ ਹੈ, ਉਹ ਹੈ ਅਮੀਰ ਪੈਸੇ ਲਈ ਕੰਮ ਨਹੀਂ ਕਰਦੇ, ਪੈਸਾ ਉਹਨਾਂ ਲਈ ਕੰਮ ਕਰਦਾ ਹੈ। ਸੁਣਨ 'ਚ ਤਾਂ ਬੜਾ ਵਧੀਆ ਲੱਗਦਾ ਹੈ, ਪਰ ਇਸ ਦਾ ਅਸਲ ਮਤਲਬ ਕੀ ਹੋਇਆ ਰੋਜ਼ਮਰਰਾ ਦੀ ਜ਼ਿੰਦਗੀ 'ਚ?
ਦੇਖੋ ਜੀ, ਇਸ ਦਾ ਸਿੱਧਾ ਮਤਲਬ ਹੈ ਆਪਣੀ ਆਮਦਨ ਦੇ ਸਰੋਤਾਂ ਨੂੰ ਬਦਲਣਾ। ਪੂਅਰ ਡੈਡ ਦੀ ਸੋਚ ਕੀ ਸੀ? ਚੰਗੀ ਪੜ੍ਹਾਈ ਕਰੋ, ਚੰਗੀ ਨੌਕਰੀ ਲੱਭੋ ਤੇ ਸਖਤ ਮਿਹਨਤ ਨਾਲ ਤਨਖਾਹ ਕਮਾਓ।
ਹਾਂ, ਜਿਹੜੀ ਆਮ ਤੌਰ ਤੇ ਸਾਨੂੰ ਸਿਖਾਈ ਜਾਂਦੀ ਹੈ।
ਬਿਲਕੁਲ, ਪਰ ਰਿਚ ਡੈਡ ਕਹਿੰਦੇ ਸਨ ਕਿ ਸਿਰਫ ਤਨਖਾਹ ਤੇ ਨਿਰਭਰ ਰਹਿਣਾ ਉਹ ਇੱਕ ਤਰ੍ਹਾਂ ਦਾ ਜਾਲ ਹੈ। ਅਸਲ ਅਮੀਰੀ ਆਉਂਦੀ ਹੈ ਸੰਪਤੀਆਂ ਬਣਾਉਣ ਨਾਲ।
ਸੰਪਤੀਆਂ ਮਤਲਬ?
ਸੰਪਤੀਆਂ ਉਹ ਚੀਜ਼ਾਂ ਨੇ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੀਆਂ ਹਨ, ਭਾਵੇਂ ਤੁਸੀਂ ਉਸ ਵੇਲੇ ਕੰਮ ਕਰ ਰਹੇ ਹੋ ਜਾਂ ਨਹੀਂ, ਯਾਨੀ ਅਕਿਰਿਆਸ਼ੀਲ ਆਮਦਨ।
Passive income.
ਅੱਛਾ, ਜਿਵੇਂ ਕਿਰਾਏ ਤੇ ਦਿੱਤੀ ਕੋਈ ਜਾਇਦਾਦ ਜਾਂ ਸ਼ਾਇਦ ਸਟਾਕ ਤੋਂ ਮਿਲਣ ਵਾਲਾ ਲਾਭੰਸ਼।
ਹਾਂਜੀ, ਬਿਲਕੁਲ। ਜਾਂ ਕੋਈ ਕਾਰੋਬਾਰ ਜੋ ਤੁਸੀਂ ਸ਼ੁਰੂ ਕੀਤਾ ਤੇ ਹੁਣ ਉਹ ਆਪਣੇ ਆਪ ਚੱਲ ਰਿਹਾ ਹੈ, ਜਾਂ ਰਾਇਲਟੀ ਤੋਂ ਆਮਦਨ। ਮਕਸਦ ਹੈ ਤਨਖਾਹ ਤੋਂ ਹਟ ਕੇ ਆਮਦਨ ਦੇ ਅਜਿਹੇ ਸਰੋਤ ਬਣਾਉਣਾ।
ਇਹ ਤਾਂ ਫਿਰ ਸਿੱਧਾ ਦੂਜੇ ਨੁਕਤੇ ਨਾਲ ਜੁੜ ਗਿਆ, ਵਿੱਤੀ ਸਿੱਖਿਆ ਦੀ ਲੋੜ। ਕਿਓਸਾਕੀ ਇਹੀ ਕਹਿੰਦੇ ਨੇ ਨਾ ਕਿ ਸਕੂਲ ਸਾਨੂੰ ਪੈਸੇ ਲਈ ਕੰਮ ਕਰਨਾ ਤਾਂ ਸਿਖਾ ਦਿੰਦੇ ਨੇ, ਪਰ ਪੈਸਾ ਕਿਵੇਂ ਕੰਮ ਕਰਦਾ ਹੈ ਇਹ ਨਹੀਂ ਸਿਖਾਉਂਦੇ।
ਬਿਲਕੁਲ ਸਹੀ।
ਤੇ ਇਹ ਵਿੱਤੀ ਸਿੱਖਿਆ ਕੋਈ ਰਾਕੇਟ ਸਾਇੰਸ ਨਹੀਂ ਹੈ। ਹਾਂਜੀ, ਬਸ ਬੁਨਿਆਦੀ ਚੀਜ਼ਾਂ ਸਮਝਣੀਆਂ ਨੇ। ਨਿਵੇਸ਼ ਕੀ ਹੁੰਦਾ ਹੈ, ਰੀਅਲ ਐਸਟੇਟ ਕਿਵੇਂ ਕੰਮ ਕਰਦੀ ਹੈ, ਸਟਾਕ ਮਾਰਕੀਟ ਦੀ ਥੋੜੀ ਬਹੁਤ ਸਮਝ।
ਤੇ ਖਾਸ ਕਰਕੇ ਉਹ ਸੰਪਤੀਆਂ ਤੇ ਦੇਣਦਾਰੀਆਂ ਵਾਲੀ ਗੱਲ।
ਹਾਂ, ਉਹ ਸਭ ਤੋਂ ਅਹਿਮ ਹੈ। ਸੰਪਤੀਆਂ, ਐਸੈਟਸ ਤੇ ਦੇਣਦਾਰੀਆਂ, ਲਾਇਬਿਲਿਟੀਜ਼ ਦਾ ਫਰਕ ਸਮਝਣਾ। ਜੇ ਇਹ ਸਮਝ ਆ ਗਿਆ ਨਾ, ਤਾਂ ਅੱਧੀ ਲੜਾਈ ਜਿੱਤੀ ਗਈ ਸਮਝੋ।
ਇਹ ਸੰਪਤੀਆਂ ਤੇ ਦੇਣਦਾਰੀਆਂ ਵਾਲਾ ਫਰਕ ਥੋੜਾ ਜਿਹਾ ਹੋਰ ਸਪਸ਼ਟ ਕਰੋਗੇ? ਕਿਉਂਕਿ ਕਈ ਵਾਰ ਲੋਕ ਇਸ ਵਿੱਚ ਉਲਝ ਜਾਂਦੇ ਨੇ।
ਜ਼ਰੂਰ। ਦੇਖੋ, ਬਹੁਤ ਹੀ ਸੌਖੇ ਸ਼ਬਦਾਂ 'ਚ ਸੰਪਤੀ ਉਹ ਚੀਜ਼ ਹੈ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੀ ਹੈ।
ਠੀਕ ਹੈ।
ਤੇ ਦੇਣਦਾਰੀ ਉਹ ਚੀਜ਼ ਹੈ ਜੋ ਤੁਹਾਡੀ ਜੇਬ ਵਿੱਚੋਂ ਪੈਸਾ ਕੱਢਦੀ ਹੈ। ਬਸ। ਮਿਸਾਲ ਵਜੋਂ।
ਮਿਸਾਲ ਵਜੋਂ?
ਮਿਸਾਲ ਵਜੋਂ, ਜੇ ਤੁਸੀਂ ਇੱਕ ਘਰ ਲਿਆ ਹੈ ਕਰਜ਼ੇ ਤੇ ਤੇ ਉਸ ਵਿੱਚ ਰਹਿ ਰਹੇ ਹੋ ਤੇ ਹਰ ਮਹੀਨੇ ਕਿਸ਼ਤ ਭਰ ਰਹੇ ਹੋ, ਤਾਂ ਉਹ ਘਰ ਤੁਹਾਡੇ ਲਈ ਇੱਕ ਦੇਣਦਾਰੀ ਹੈ।
ਕਿਉਂਕਿ ਉਹ ਤੁਹਾਡੀ ਜੇਬ ਚੋਂ ਪੈਸਾ ਕੱਢ ਰਿਹਾ ਹੈ।
ਹਾਂ, ਠੀਕ।
ਪਰ ਜੇ ਤੁਸੀਂ ਉਹੀ ਘਰ ਕਿਰਾਏ ਤੇ ਦੇ ਦਿਓ ਜਾਂ ਉਸ ਦਾ ਕੋਈ ਹਿੱਸਾ ਕਿਰਾਏ ਤੇ ਦੇ ਦਿਓ ਤੇ ਉਸ ਤੋਂ ਤੁਹਾਨੂੰ ਆਮਦਨ ਆ ਰਹੀ ਹੈ, ਤਾਂ ਉਹੀ ਘਰ ਫਿਰ ਸੰਪਤੀ ਬਣ ਜਾਂਦਾ ਹੈ।
ਵਾਹ, ਇਹ ਤਾਂ ਬੜਾ ਸਪਸ਼ਟ ਹੋ ਗਿਆ। ਤੇ ਜਿਵੇਂ ਮਹਿੰਗੀ ਕਾਰ?
ਹਾਂਜੀ, ਵੱਡੇ ਕਰਜ਼ੇ ਵਾਲੀ ਮਹਿੰਗੀ ਕਾਰ, ਪੱਕੀ ਦੇਣਦਾਰੀ। ਉਹ ਸਿਰਫ ਪੈਸਾ ਕੱਢਦੀ ਹੈ, ਮੁਰੰਮਤ, ਬੀਮਾ, ਤੇਲ, ਕਿਸ਼ਤਾਂ। ਅਮੀਰ ਪਿਤਾ ਦਾ ਸਿਧਾਂਤ ਸੀ, ਪਹਿਲਾਂ ਆਮਦਨ ਪੈਦਾ ਕਰਨ ਵਾਲੀਆਂ ਸੰਪਤੀਆਂ ਖਰੀਦੋ, ਫਿਰ ਉਹਨਾਂ ਦੀ ਆਮਦਨ ਨਾਲ ਆਪਣੀਆਂ ਦੇਣਦਾਰੀਆਂ ਜਾਂ ਐਸ਼ੋ-ਆਰਾਮ ਦੀਆਂ ਚੀਜ਼ਾਂ ਖਰੀਦੋ।
ਇਹ ਸੋਚ ਦਾ ਹੀ ਫਰਕ ਹੈ ਸਾਰਾ, ਜਿਸ ਨਾਲ ਅਗਲਾ ਨੁਕਤਾ ਜੁੜਦਾ, ਮਾਨਸਿਕਤਾ। ਗਰੀਬ ਪਿਤਾ ਕਹਿੰਦੇ ਸਨ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ।
ਤੇ ਅਮੀਰ ਪਿਤਾ ਪੁੱਛਦੇ ਸਨ, ਮੈਂ ਇਸ ਨੂੰ ਕਿਵੇਂ ਬਰਦਾਸ਼ਤ ਕਰ ਸਕਦਾ ਹਾਂ?
ਇਹ ਸਿਰਫ ਸ਼ਬਦਾਂ ਦਾ ਫੇਰ ਹੈ ਜਾਂ ਇਸ ਦਾ ਕੋਈ ਡੂੰਘਾ ਮਤਲਬ ਹੈ?
ਨਹੀਂ, ਇਹ ਬਹੁਤ ਡੂੰਘਾ ਹੈ। ਜਦੋਂ ਤੁਸੀਂ ਕਹਿੰਦੇ ਹੋ ਮੈਂ ਨਹੀਂ ਕਰ ਸਕਦਾ, ਤਾਂ ਤੁਹਾਡਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਹੈ। ਗੱਲ ਖਤਮ।
ਹਾਂ, ਬਿਲਕੁਲ।
ਪਰ ਜਦੋਂ ਤੁਸੀਂ ਪੁੱਛਦੇ ਹੋ ਮੈਂ ਕਿਵੇਂ ਕਰ ਸਕਦਾ ਹਾਂ, ਤਾਂ ਤੁਹਾਡਾ ਦਿਮਾਗ ਉਹ ਹੱਲ ਲੱਭਣ ਲੱਗ ਪੈਂਦਾ ਹੈ, ਉਹ ਰਸਤੇ ਲੱਭਦਾ ਹੈ। ਇਹ ਤੁਹਾਨੂੰ ਰਚਨਾਤਮਕ ਬਣਾਉਂਦਾ ਹੈ, ਸਮੱਸਿਆ ਹੱਲ ਕਰਨ ਲਈ ਪ੍ਰੇਰਿਤ ਕਰਦਾ ਹੈ।
ਇਹ ਤਾਂ ਜ਼ਿੰਦਗੀ ਦੇ ਹਰ ਪਹਿਲੂ ਤੇ ਲਾਗੂ ਹੁੰਦੀ ਹੈ ਗੱਲ।
ਬਿਲਕੁਲ, ਸਿਰਫ ਪੈਸੇ ਤੇ ਨਹੀਂ।
ਇੱਕ ਹੋਰ ਸਲਾਹ ਜਿਹੜੀ ਕਈ ਵਾਰ ਖਾਸ ਕਰਕੇ ਨੌਜਵਾਨਾਂ ਨੂੰ ਥੋੜੀ ਅਜੀਬ ਲੱਗ ਸਕਦੀ ਹੈ, ਕਮਾਉਣ ਲਈ ਨਹੀਂ, ਸਿੱਖਣ ਲਈ ਕੰਮ ਕਰੋ। ਇਸ ਦਾ ਕੀ ਮਤਲਬ ਹੋਇਆ, ਵੀ ਤਨਖਾਹ ਜ਼ਰੂਰੀ ਨਹੀਂ?
ਨਹੀਂ, ਦੇਖੋ, ਤਨਖਾਹ ਤਾਂ ਜ਼ਰੂਰੀ ਹੈ ਗੁਜ਼ਾਰੇ ਲਈ, ਪਰ ਕਾਇਓਸਾਕੀ ਦਾ ਮਤਲਬ ਇਹ ਹੈ ਕਿ ਖਾਸ ਕਰਕੇ ਆਪਣੇ ਕਰੀਅਰ ਦੇ ਸ਼ੁਰੂਆਤੀ ਸਾਲਾਂ ਵਿੱਚ ਨਾ ਸਿਰਫ ਵੱਧ ਤਨਖਾਹ ਵਾਲੀ ਨੌਕਰੀ ਪਿੱਛੇ ਨਾ ਭੱਜੋ।
ਅੱਛਾ, ਫੇਰ ਕਿਸ ਪਿੱਛੇ?
ਅਜਿਹੀਆਂ ਨੌਕਰੀਆਂ ਲੱਭੋ ਜਿੱਥੇ ਤੁਸੀਂ ਹੁਨਰ ਸਿੱਖ ਸਕੋ, ਖਾਸ ਕਰਕੇ ਉਹ ਹੁਨਰ ਜੋ ਤੁਹਾਨੂੰ ਭਵਿੱਖ ਵਿੱਚ ਪੈਸਾ ਬਣਾਉਣ ਵਿੱਚ ਮਦਦ ਕਰਨਗੇ।
ਕਿਹੜੇ ਹੁਨਰਾਂ ਦੀ ਗੱਲ ਕਰਦੇ ਨੇ ਉਹ?
ਉਹ ਖਾਸ ਤੌਰ ਤੇ ਵਿਕਰੀ, ਸੇਲਜ਼, ਸੰਚਾਰ, ਕਮਿਊਨੀਕੇਸ਼ਨ, ਲੋਕਾਂ ਨੂੰ ਸਮਝਣ ਤੇ ਉਹਨਾਂ ਨਾਲ ਵਰਤਣ ਵਿਹਾਰ ਦਾ ਹੁਨਰ, ਮਾਰਕੀਟਿੰਗ, ਨਿਵੇਸ਼, ਇਹਨਾਂ ਤੇ ਜ਼ੋਰ ਦਿੰਦੇ ਨੇ।
ਹਾਂਜੀ, ਕਿਉਂਕਿ ਇਹ ਹੁਨਰ ਬਾਅਦ ਵਿੱਚ ਆਪਣਾ ਕੰਮ ਸ਼ੁਰੂ ਕਰਨ ਜਾਂ ਨਿਵੇਸ਼ ਕਰਨ 'ਚ ਕੰਮ ਆਉਂਦੇ ਨੇ।
ਬਿਲਕੁਲ, ਇਹ ਉਹ ਹੁਨਰ ਨੇ ਜੋ ਤੁਹਾਨੂੰ ਸਿਰਫ ਇੱਕ ਕਰਮਚਾਰੀ ਤੋਂ ਇੱਕ ਉੱਦਮੀ ਜਾਂ ਨਿਵੇਸ਼ਕ ਬਣਾ ਸਕਦੇ ਨੇ। ਲੰਬੇ ਸਮੇਂ 'ਚ ਇਹ ਜ਼ਿਆਦਾ ਕੀਮਤੀ ਸਾਬਤ ਹੁੰਦੇ ਨੇ।
ਇਹ ਹੁਨਰ ਸਿੱਖਣ ਦੀ ਗੱਲ ਤੇ ਨਵੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼, ਇਹ ਸਾਨੂੰ ਅਗਲੇ ਨੁਕਤੇ ਵੱਲ ਲੈ ਜਾਂਦੀ ਹੈ, ਜੋਖਿਮ ਲੈਣਾ। ਗਰੀਬ ਪਿਤਾ ਪੈਸਾ ਗਵਾਉਣ ਤੋਂ ਬਹੁਤ ਡਰਦੇ ਸਨ।
ਹਾਂ, ਤੇ ਇਸੇ ਡਰ ਕਾਰਨ ਉਹ ਕਦੇ ਨਿਵੇਸ਼ ਹੀ ਨਹੀਂ ਕਰਦੇ ਸਨ, ਸੁਰੱਖਿਅਤ ਖੇਡਦੇ ਸਨ, ਜਦਕਿ ਅਮੀਰ ਪਿਤਾ ਸਮਝਦੇ ਸਨ ਕਿ ਦੌਲਤ ਬਣਾਉਣ ਲਈ ਗਿਣਿਆ ਮਿੱਥਿਆ ਜੋਖਿਮ ਲੈਣਾ ਪੈਂਦਾ ਹੈ।
ਪਰ ਜੋਖਿਮ ਲੈਣ ਦਾ ਮਤਲਬ ਇਹ ਤਾਂ ਨਹੀਂ ਕਿ ਅੱਖਾਂ ਬੰਦ ਕਰਕੇ ਕਿਤੇ ਵੀ ਪੈਸਾ ਲਾ ਦਿਓ?
ਬਿਲਕੁਲ ਨਹੀਂ। ਇੱਥੇ ਗਿਣਿਆ ਮਿੱਥਿਆ ਸ਼ਬਦ ਬਹੁਤ ਜ਼ਰੂਰੀ ਹੈ। ਅਮੀਰ ਪਿਤਾ ਜੋਖਿਮ ਪ੍ਰਬੰਧਨ, ਰਿਸਕ ਮੈਨੇਜਮੈਂਟ ਸਿਖਾਉਂਦੇ ਸਨ। ਯਾਨੀ ਨਿਵੇਸ਼ ਕਰਨ ਤੋਂ ਪਹਿਲਾਂ ਆਪਣੀ ਖੋਜ ਕਰੋ, ਪੂਰੀ ਜਾਣਕਾਰੀ ਲਓ। ਛੋਟਾ ਸ਼ੁਰੂ ਕਰੋ, ਗਲਤੀਆਂ ਤੋਂ ਸਿੱਖੋ ਤੇ ਇਹ ਵੀ ਸਮਝੋ ਕਿ ਹਰ ਨਿਵੇਸ਼ ਨਹੀਂ ਚੱਲਦਾ।
ਫੇਲ ਹੋਣਾ ਵੀ ਸਿੱਖਣ ਦੀ ਪ੍ਰਕਿਰਿਆ ਦਾ ਹਿੱਸਾ ਹੈ। ਪੈਸਾ ਗਵਾਉਣ ਦਾ ਡਰ ਤੁਹਾਨੂੰ ਅੱਗੇ ਵਧਣ ਤੋਂ ਰੋਕਦਾ ਹੈ।
ਸਹੀ ਗੱਲ ਹੈ। ਤਾਂ ਇਹ ਸਨ ਮੁੱਖ ਸਬਕ। ਹੁਣ ਜੇ ਕਿਤਾਬ ਦੇ ਫਾਇਦਿਆਂ ਤੇ ਨੁਕਸਾਨਾਂ ਦੀ ਗੱਲ ਕਰੀਏ, ਫਾਇਦੇ ਤਾਂ ਸਾਫ਼ ਨੇ, ਇਹ ਸੌਖੀ ਭਾਸ਼ਾ 'ਚ ਹੈ, ਪੜ੍ਹਨ 'ਚ ਆਸਾਨ ਹੈ।
ਹਾਂਜੀ, ਤੇ ਬਹੁਤ ਪ੍ਰੇਰਣਾਦਾਇਕ ਹੈ। ਲੋਕਾਂ ਨੂੰ ਇੱਕ ਤਰ੍ਹਾਂ ਝੰਜੋੜਦੀ ਹੈ ਕਿ ਉਹ ਆਪਣੀ ਵਿੱਤੀ ਹਾਲਤ ਬਾਰੇ ਸੋਚਣ।
ਤੇ ਉਹਨਾਂ ਨੂੰ ਕਰਮਚਾਰੀ ਵਾਲੀ ਸੋਚ ਤੋਂ ਨਿਵੇਸ਼ਕ ਵਾਲੀ ਸੋਚ ਵੱਲ ਲੈ ਕੇ ਜਾਂਦੀ ਹੈ।
ਬਿਲਕੁਲ। ਪਰ ਦੂਜੇ ਪਾਸੇ ਕੁਝ ਆਲੋਚਨਾ ਵੀ ਹੈ। ਕਈ ਲੋਕ ਕਹਿੰਦੇ ਨੇ ਕਿ ਇਸ ਵਿਚਲੀ ਕੁਝ ਸਲਾਹ ਥੋੜ੍ਹੀ ਆਮ ਜਿਹੀ ਹੈ, ਮਤਲਬ ਆਦਰਸ਼ਵਾਦੀ ਹੈ, ਹਰ ਕਿਸੇ ਤੇ ਪੂਰੀ ਤਰ੍ਹਾਂ ਲਾਗੂ ਨਹੀਂ ਹੁੰਦੀ।
ਅੱਛਾ, ਜਿਵੇਂ?
ਜਿਵੇਂ ਕਿ ਇਹ ਤੁਹਾਨੂੰ ਇਹ ਤਾਂ ਦੱਸਦੀ ਹੈ ਕਿ ਕੀ ਕਰਨਾ ਚਾਹੀਦਾ ਹੈ, ਸੰਪਤੀਆਂ ਬਣਾਓ, ਨਿਵੇਸ਼ ਕਰੋ, ਪਰ ਇਹ ਕਿਵੇਂ ਕਰਨਾ ਹੈ, ਇਸ ਦੀ ਕੋਈ ਕਦਮ ਦਰ ਕਦਮ ਯੋਜਨਾ ਨਹੀਂ ਦਿੰਦੀ।
ਹਾਂ, ਇਹ ਸਿਰਫ ਸੋਚ ਬਦਲਣ ਤੇ ਜ਼ਿਆਦਾ ਜ਼ੋਰ ਦਿੰਦੀ ਹੈ।
ਹਾਂਜੀ, ਤੇ ਕੁਝ ਆਲੋਚਕ ਇਹ ਵੀ ਕਹਿੰਦੇ ਨੇ ਕਿ ਕਾਇਓਸਾਕੀ ਕਈ ਵਾਰ ਗੁੰਝਲਦਾਰ ਵਿੱਤੀ ਮਾਮਲਿਆਂ ਨੂੰ ਸ਼ਾਇਦ ਕੁਝ ਜ਼ਿਆਦਾ ਹੀ ਸਰਲ ਬਣਾ ਕੇ ਪੇਸ਼ ਕਰ ਦਿੰਦਾ ਹੈ।
ਠੀਕ ਹੈ। ਸੋ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਰਿਚ ਡੈਡ ਪੂਅਰ ਡੈਡ ਇੱਕ ਸ਼ੁਰੂਆਤ ਕਰਨ ਲਈ ਬਹੁਤ ਵਧੀਆ ਕਿਤਾਬ ਹੈ।
ਹਾਂਜੀ, ਬਿਲਕੁਲ। ਇਹ ਇੱਕ ਸਟਾਰਟਿੰਗ ਪੁਆਇੰਟ ਹੈ। ਇਹ ਤੁਹਾਨੂੰ ਸਹੀ ਸਵਾਲ ਪੁੱਛਣ ਲਈ ਮਜਬੂਰ ਕਰਦੀ ਹੈ, ਤੁਹਾਡੀ ਪੈਸੇ ਪ੍ਰਤੀ ਸੋਚ ਨੂੰ ਚੁਣੌਤੀ ਦਿੰਦੀ ਹੈ।
ਤੇ ਇਸੇ ਲਈ ਸ਼ਾਇਦ ਇਸ ਨੂੰ 4.55 ਰੇਟਿੰਗ ਨਾਲ ਇੱਕ ਜ਼ਰੂਰ ਪੜ੍ਹਨ ਵਾਲੀ ਕਿਤਾਬ ਮੰਨਿਆ ਜਾਂਦਾ ਹੈ, ਖਾਸ ਕਰਕੇ ਜੇ ਕੋਈ ਵਿੱਤੀ ਆਜ਼ਾਦੀ ਵੱਲ ਪਹਿਲਾ ਕਦਮ ਚੁੱਕਣਾ ਚਾਹੁੰਦਾ ਹੋਵੇ।
ਹਾਂ, ਜੇ ਇਸ ਨੂੰ ਵਿੱਤੀ ਸਲਾਹ ਦੀ ਇੱਕੋ ਇੱਕ ਕਿਤਾਬ ਨਾ ਮੰਨ ਕੇ ਸਗੋਂ ਵਿੱਤੀ ਸੋਚ ਨੂੰ ਬਦਲਣ ਵਾਲੀ ਇੱਕ ਪ੍ਰੇਰਕ ਕਿਤਾਬ ਵਜੋਂ ਦੇਖਿਆ ਜਾਵੇ, ਤਾਂ ਇਸ ਦੀ ਅਹਿਮੀਅਤ ਬਹੁਤ ਹੈ।
ਤਾਂ ਫਿਰ ਅਖੀਰ ਵਿੱਚ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਆ।
ਹਾਂਜੀ।
ਜੇਕਰ ਕੋਈ ਅੱਜ, ਸਿਰਫ ਅੱਜ, ਅਮੀਰ ਪਿਤਾ ਦੇ ਸਿਧਾਂਤਾਂ ਵਿੱਚੋਂ ਇੱਕ ਨੂੰ ਅਪਣਾ ਲਵੇ, ਮੰਨ ਲਓ ਸਿਰਫ ਇੱਕ ਛੋਟੀ ਜਿਹੀ ਸੰਪਤੀ ਜੋ ਥੋੜ੍ਹੀ ਜਿਹੀ ਆਮਦਨ ਪੈਦਾ ਕਰੇ, ਬਣਾਉਣ ਤੇ ਧਿਆਨ ਦੇਣਾ ਸ਼ੁਰੂ ਕਰ ਦੇਵੇ, ਤਾਂ ਸੋਚੋ ਅਗਲੇ 5 ਜਾਂ 10 ਸਾਲਾਂ ਵਿੱਚ ਉਹਨਾਂ ਦੀ ਵਿੱਤੀ ਜ਼ਿੰਦਗੀ ਤੇ ਇਸ ਦਾ ਕੀ ਅਸਰ ਪੈ ਸਕਦਾ ਹੈ।
ਇਹ ਸੋਚਣ ਵਾਲੀ ਗੱਲ ਹੈ। ਇੱਕ ਛੋਟਾ ਕਦਮ ਵੀ ਵੱਡਾ ਬਦਲਾਅ ਲਿਆ ਸਕਦਾ ਹੈ ਸਮੇਂ ਨਾਲ।